ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਸਾਰਿਆਂ ਦਾ ਸਾਡੇ ਨਵੇਂ ਬਲੌਗ ਵਿੱਚ ਸਵਾਗਤ ਆ।
ਸਵਾਗਤ ਆ ਜੀ।
ਦੋਸਤੋ, ਆਪਾਂ ਹੁਣ ਵੀਡੀਓ ਸ਼ੂਟ ਕਰਕੇ ਆਏ ਸੀ, ਬਹੁਤ ਗਰਮੀ ਸੀ।
ਉਧਰ ਨੂੰ ਲੈ।
ਹਾ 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 ਹਾ, ਲਾਈਟ ਜਗਾਵਾਂ, ਪੱਖਾ ਲਾਵਾਂ। ਓਹ, ਦੇਖੋ ਮੇਰਾ ਮੂੰਹ, ਦੇਖੋ ਮੇਰਾ ਮੂੰਹ।
ਟੌਰ ਤੇ ਸ਼ਕੀਨੀ ਬੜੀ ਲਾਉਂਦਾ ਅੱਜ ਕੱਲ ਜਿਹੜਾ ਮੁੰਡਾ ਸੀ ਦੇਸੀ ਜਿਹਾ ਨੀ ਤੇਰੇ ਨਾਲ ਆ ਆ।
ਇੰਨੀ ਗਰਮੀ ਨਾ ਬਾਹਰ ਕਿਤੇ। ਮੇਰਾ ਮਾਹੀ ਤੂੰ ਪੱਟਿਆ ਪੱਟਿਆ ਗਵਾਂਡਣੇ ਤੂੰ ਨੀ, ਮੇਰਾ ਮਾਹੀ ਤੂੰ ਪੱਟਿਆ।
ਦੋਸਤੋ, ਅੱਜ ਅਸੀਂ ਨਿਊ ਬਲੌਗ ਦੇ ਵਿੱਚ ਲੈ ਕੇ ਆਵਾਂਗੇ। ਕੀ ਲੈ ਕੇ ਆਉਣਾ?
ਪਤਾ ਕੀ ਹੋਇਆ ਅੱਜ? ਹੈ
ਕੀ ਲੈ ਕੇ ਕੀ ਆਉਣਾ ਅੱਜ?
ਲਿਆਵਾਂਗੇ ਕੁਛ ਹੁਣੇ, ਤੁਸੀਂ ਦੱਸ ਦੇਣਾ।
ਦੇਖਦੇ ਹਾਂ ਅੱਜ ਨਵੇਂ ਬਲੌਗ ਵਿੱਚ ਕੀ ਆ ਰਿਹਾ ਆ, ਤੇ ਬਲੌਗ ਨਾਲ ਏਦਾਂ ਹੀ ਬਣੇ ਰਹੋ। ਹਜੇ ਆਪਾਂ ਵੀ ਡਿਸਾਈਡ ਨਹੀਂ ਕੀਤਾ ਹੈਗਾ ਕੀ ਲੈ ਕੇ ਆਈਏ, ਤੇ ਡਿਸਾਈਡ ਕਰਦੇ ਹਾਂ ਤੇ ਬਲੌਗ ਵਿੱਚ ਤੁਹਾਨੂੰ ਬਣਾ ਕੇ ਸਾਰਾ ਕੁਝ ਦਿਖਾ ਲਾਂਗੇ।
ਦੋਸਤੋ, ਜਿਹੜਾ ਮੇਰਾ ਗਲਾ ਆ ਦਿਨ ਪੋ ਦਿਨ ਬੈਠੀ ਜਾਂਦਾ ਆ। ਅਗਰ ਕਿਸੇ ਨੂੰ ਸਿੰਗਰ ਦੀ ਲੋੜ ਹੋਵੇ ਤਾਂ ਮੈਨੂੰ ਲਿਜਾ ਸਕਦੇ ਹੋ, ਕਿਉਂਕਿ ਮੇਰੀ ਆਵਾਜ਼ ਬਹੁਤ ਸੋਹਣੀ ਹੋਈ ਜਾਂਦੀ ਆ, ਹਨਾ?
ਗਰਮੀ ਬਹੁਤ ਜ਼ਿਆਦਾ ਦੋਸਤੋ, ਤੇ ਜਿਸ ਵੇਲੇ ਬਲੌਗ ਅਸੀਂ ਬਣਾਈਦਾ ਉਸ ਵੇਲੇ ਪੱਖੇ ਬੰਦ ਕਰਨੇ ਪੈਂਦੇ ਸਾਨੂੰ, ਤੇ ਉਹ ਵੀ ਕਿਉਂਕਿ ਸਾਡੀ ਆਵਾਜ਼ ਤੁਹਾਡੇ ਤੱਕ ਕਲੀਅਰ।
ਆਹ ਦੇਖੋ ਪਸੀਨਾ। ਸਾਨੂੰ ਏਸੀ ਚਾਹੀਦਾ। ਮੈਂ ਲੈ ਕੇ ਆਈ ਆ, ਕੀ ਆ ਇਹ? ਕੋਕਾ ਕੋਲਾ। ਹੁਣ ਅਸੀਂ ਦੋਸਤੋ ਪੀਣ ਲੱਗੇ ਕੋਕਾ ਕੋਲਾ, ਠੰਡਾ ਠੰਡਾ ਕੋਕਾ ਕੋਲਾ।
ਆਪਣੇ ਲਈ ਸ਼ੇਕ।
ਲਓ ਜੀ, ਸਾਹਿਬ ਜੀ ਨੇ ਬਣਾਇਆ ਆਪਣੇ ਲਈ ਸ਼ੇਕ ਤੇ ਸਾਡੇ ਲਈ, ਸਾਨੂੰ ਕਹਿੰਦੇ ਤੁਹਾਡੇ ਲਈ ਹੈ ਨਹੀਂ। ਅਸੀਂ ਪੀਣੀ ਆ ਜੀ ਚਾਹ ਤੇ ਇਹ ਪੀਊਗੇ ਸ਼ੇਕ। ਸ਼ੇਕ ਬੰਦਿਆਂ ਨੇ ਸ਼ੇਕ ਹੀ ਪੀਣੇ ਵੇ। ਜੱਸੂ ਦੇ ਕੇ ਦੇਖਦੀ, ਇਹ ਕਹਿੰਦੀ ਆ ਕਿ ਮੈਨੂੰ ਕਿਉਂ ਨਹੀਂ ਦਿੰਦੇ, ਦੇਖਦੀ ਆ ਉਹ। ਹਾਏ, ਹੱਸਦੀ ਆ। ਇਹਨੂੰ ਇਹ ਆ ਕਿ ਕੱਲੇ ਕੱਲੇ ਖਾਂਦੇ ਚੀਜ਼ਾਂ ਸਾਰੀਆਂ, ਮੈਨੂੰ ਕਿਉਂ ਨਹੀਂ ਦਿੰਦੇ। ਮੈਂ ਦੋਸਤੋ ਕਰਨ ਦਈ ਆਪਣੀ ਤਿਆਰੀ ਤੇ ਪਿਆਜ਼ ਕੱਟਣ ਦਈ ਆ, ਕਿਉਂਕਿ ਆਪਾਂ ਕੁਝ ਬਣਾਉਣਾ ਆ ਅਲੱਗ ਡਿਫਰੈਂਟ, ਜਿਹੜਾ ਸਿਰਫ 5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਊਗਾ ਤੇ ਤੁਹਾਡਾ 600 ਪ੍ਰੋਟੀਨ ਪੂਰਾ ਹੋ ਜਾਊਗਾ। ਤੁਹਾਡਾ ਜਿਹੜਾ ਪ੍ਰੋਟੀਨ ਆ, ਅਗਰ ਕੋਈ ਪ੍ਰੋਟੀਨ ਪੂਰਾ ਕਰਨਾ ਚਾਹੁੰਦਾ ਹੈ, ਅਗਰ ਕੋਈ ਬੋਡੀ ਬਿਲਡਿੰਗ ਵਗੈਰਾ ਕਰਦੇ ਨੇ, ਉਹਨਾਂ ਲਈ ਵੀ ਬੈਸਟ ਆ ਇਹ। ਇਹ ਖਾਣ ਦੇ ਨਾਲ ਤੁਹਾਡੇ ਜਿੱਦਾਂ ਕਹਿੰਦੇ ਹੁੰਦੇ ਆ ਕਿ ਸਾਡਾ ਇੰਨਾ ਪ੍ਰੋਟੀਨ ਪੂਰਾ ਹੋਣਾ ਚਾਹੀਦਾ ਇੱਕ ਦਿਨ 'ਚ, ਜਾਂ ਇੰਨੇ ਅਸੀਂ ਚੀਜ਼ਾਂ ਖਾਣੀਆਂ ਆ, ਤੁਹਾਡਾ ਉਹ ਪੂਰਾ ਹੋ ਜਾਊਗਾ ਸਿਰਫ ਇੱਕ ਚੀਜ਼ ਵਿੱਚ, ਜੋ ਕਿ ਮੈਂ ਲੱਗੀ ਆ ਬਣਾਉਣ। ਤੇ ਹੁਣ ਮੈਂ ਬਣਾਉਂਗੀ। ਮੈਂ ਪਿਆਜ਼ ਕਰਨ ਦੀ, ਪਿਆਜ਼ਾਂ ਨੂੰ ਜਿਹੜਾ ਛੋਟੇ ਛੋਟੇ ਕੱਟਣਾ ਆ ਆਪਾਂ। ਬਾਕੀ ਅਸੀਂ ਲਿਆਂਦਾ ਆ ਪਨੀਰ, ਪਨੀਰ ਨੂੰ ਵੀ ਆਪਾਂ ਕੱਦੂਕਸ਼ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ ਸਾਰਾ। ਬਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡੀ ਗੋਲਡਨ ਪਲੇਟ ਆ ਜਾਵੇ। ਹੁਣ ਦੇ ਵੀ ਦਿੱਤਾ, ਪਹਿਲੇ ਕਹਿੰਦੇ ਦੇਣਾ ਨਹੀਂ ਹੈ, ਦੇ ਦਿੱਤਾ। ਵਾਓ, ਸ਼ੇਕ ਪੀਓ ਦੋਸਤੋ ਗਰਮੀ 'ਚ। ਆ ਸਹਿਜੂ ਘਰ ਲੱਗੀ ਆਪਣੇ ਘਰ ਨਾਲ ਬਿਸਤਰਾ ਕਰ ਲਿਆ ਉਹਨੇ ਵਿੱਚ।
ਇੱਥੇ ਸਾਡਾ ਜੱਸੂ ਉਲੂ ਲੂ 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 ਲੂ। ਇਹ ਸਾਡਾ ਕਿਊਟ ਕਾਕਾ ਆ, ਕਿਊਟ। ਸਹਿਜ ਨੂੰ ਫੇਰ ਬੁਖਾਰ ਚੜ ਗਿਆ ਆ, ਪਤਾ ਨਹੀਂ ਵਿਚਾਰੀ ਨੂੰ ਕੀ ਹੁੰਦਾ ਆ। ਕਦੀ ਇਹਨੂੰ ਬੁਖਾਰ ਚੜ ਜਾਂਦਾ ਆ, ਕਦੀ ਉੱਦਾਂ ਠੀਕ ਨਹੀਂ ਰਹਿੰਦੀ।
ਮੈਂ ਥੋੜੀ ਪੀਣੀ ਆ।
ਬਸ ਇੱਕ ਸਵੇਰ ਨੂੰ ਚੇਤਾ ਭੁੱਲ ਗਿਆ ਦਵਾਈ ਦੇਣ ਦਾ, ਤਾਂ ਇਹਨੂੰ ਫੇਰ ਬੁਖਾਰ ਚੜ ਗਿਆ। ਸਾਰੇ ਜਾਣੇ ਪ੍ਰੇ ਕਰੋ ਕਿ ਮੇਰੀ ਕੁੜੀ ਜਲਦੀ ਜਲਦੀ ਠੀਕ ਹੋ ਜਾਵੇ, ਜਿਹੜਾ ਬੁਖਾਰ ਇਹਨੂੰ ਚੜਦਾ ਠੀਕ ਹੋ ਜਾਵੇ, ਕਿਉਂਕਿ ਇਹਨੂੰ ਇਨਫੈਕਸ਼ਨ ਵਗੈਰਾ ਨਾ ਹੋਵੇ। ਬਾਬਾ ਜੀ, ਡੈਡੀ ਆ ਗਏ ਆ ਭਿੱਜ ਭੁੱਜ ਗਏ। ਡੈਡੀ ਕਿੱਥੋਂ ਆਏ ਭਿੱਜ ਕੇ? ਹੈ ਕੁੱਲੀਆਂ ਤੋਂ ਭਿੱਜ ਕੇ ਆਏ।
ਆ ਕੱਟ ਹੋ ਰਿਹਾ ਜੀ ਪਿਆਜ਼,
ਕਦੇ ਨਿੱਕਾ ਜਿਹਾ ਕੱਟਣਾ ਨਿੱਕੇ ਨਿੱਕੇ। ਤੁਸੀਂ ਕਦੇ ਆਡੀ ਲਿਓ ਯਾਰ।
ਕਰਿਆਟੀ ਲੈ ਕੇ ਆਉਣੀ ਆ ਹੁਣ ਤੇ ਦੇਖਦੇ ਕੀ ਬਣਦਾ। ਕੀ ਸਾਦੇ ਉਹਨੂੰ? ਡੋਸਾ।
ਡੋਸੇ ਵਰਗਾ ਹੁੰਦਾ ਉਹਨਾਂ, ਤੁਹਾਡਾ ਪ੍ਰੋਟੀਨ ਜਿਹੜਾ ਦੇਣ ਦਾ ਹੁੰਦਾ ਪੂਰਾ ਹੋ ਜੂ।
ਬਲੌਗ ਨਾਲ ਇੱਦਾਂ ਬਣੇ ਰਹੋ ਸਾਰੇ ਜਾਣੇ ਜੀ। ਅੱਜ ਆਪਾਂ ਬਣਾਉਣਗੇ ਡੋਸਾ ਔਰ ਉਹ ਬਣਾਉਣਾ ਹੈਗਾ ਉਹਦਾ ਕਰਿਆਟੀ ਦਾ, ਤੇ ਵਿੱਚ ਹੋਰ ਬਹੁਤ ਜ਼ਿਆਦਾ ਸਮਾਨ ਪਾਉਣਾ ਆ, ਤੇ ਉਹ ਤੁਹਾਨੂੰ ਸਾਰਾ ਕੁਝ ਬਲੌਗ 'ਚ ਦਿਖਾਵਾਂਗੇ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬਲੌਗ ਨੂੰ ਵੀ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਲਾਈਕ ਜ਼ਰੂਰ ਕਰਿਆ ਕਰੋ। ਤੇ ਹੁਣ ਮੈਂ ਚੱਲਾਂਗਾ ਕਰਿਆਟੀ ਲੈਣ।
ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਸਾਡੇ ਬਲੌਗਾਂ ਨੂੰ, ਤਾਂ ਜੋ ਸਾਡੇ ਬਲੌਗ ਵਿਊ ਘੱਟ ਬਹੁਤ ਹੁੰਦੇ ਆ, ਲਾਈਕ ਤਾਂ ਹੁਣ ਸਾਰੇ ਜਾਣੇ ਕਰਨ ਲੱਗ ਪਏ ਆ।
ਤੁਹਾਡਾ ਇੱਕ ਲਾਈਕ ਸਾਨੂੰ ਮੋਟੀਵੇਸ਼ਨ ਕਰਦਾ ਬਹੁਤ ਜ਼ਿਆਦਾ, ਤੇ ਅਸੀਂ ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਬਲੌਗ ਬਣਾਉਣ ਦੇ ਵਿੱਚ ਹੈਲਪ ਕਰਦਾ ਹੈ ਤੁਹਾਡਾ ਇੱਕ ਲਾਈਕ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਬਾਕੀ ਮੈਂ
ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਕਿ ਨਵੇਂ ਨਵੇਂ ਬਲੌਗ ਡੇਲੀ ਸਾਡੇ ਰੂਟੀਨ ਬਲੌਗ ਆਉਂਦੇ ਆ। ਇੱਕ ਦਿਨ ਵੀ ਨਾਗਾ ਨਹੀਂ ਅਸੀਂ ਪਾਈਦਾ, ਰੋਜ਼ ਬਲੌਗ ਪਾਈਦੇ ਆ। ਤੇ ਜਾਓ ਹੁਣ ਤੁਸੀਂ ਲਿਆਓ।
ਲਓ ਜੀ, ਬੇਸਣ ਹੋ ਰਿਹਾ ਛਾਣ, ਛਣਕ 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 ਹੋ ਰਿਹਾ ਆ।
ਛਾਣ ਕੇ ਨਹੀਂ ਲੈ ਕੇ ਆਏ ਅੰਦਰੋਂ,
ਇਹਦਾ ਕੀ ਛਾਣਨਾ ਹੈਗਾ?
ਏਦਾਂ ਹੀ ਕਹੀ ਜਾਇਓ। ਇਹਦਾ ਵੀ ਛਾਣਨਾ, ਇਹਦਾ ਵੀ ਛਾਣਨਾ।
ਬੇਸਣ ਦਾ ਕੀ ਛਾਣਨਾ?
ਬੇਸਣ ਦੋਸਤ ਡੂੰਘੇ ਚ ਪਾਉਣਾ ਹੁਣ ਸਾਰਾ ਹੀ ਛਾਣ। ਇਹ ਤਾਂ ਐਂਡ ਤੇ ਪਤਾ ਲੱਗਦਾ ਹੁੰਦਾ ਕੀ ਬਣਿਆ। ਬਣਾਈ ਦਾ ਸਭ ਕੁਝ ਵਧੀਆ ਤਰੀਕੇ ਨਾਲ ਹੁੰਦਾ, ਐਂਡ ਤੇ ਪਤਾ ਲੱਗਦਾ ਹੁੰਦਾ ਕੀ ਬਣਦਾ।
ਮੇਰੇ ਪੈਰ ਤੇ ਰੱਖਤਾ।
ਕਈ ਸਾਨੂੰ ਕਹਿੰਦੇ ਆ ਕਿ ਦੀਦੀ ਕੁਕਿੰਗ ਦੇ ਬਲੌਗ ਬਣਾਇਆ ਕਰੋ, ਮੈਨੂੰ ਤੁਹਾਡੇ ਕੁਕਿੰਗ ਦੇ ਬਲੌਗ ਬਹੁਤ ਸੋਹਣੇ ਲੱਗਦੇ ਆ। ਮੈਂ ਕਿਹਾ ਚਲੋ ਅੱਜ ਕੁਕਿੰਗ ਇਹ ਦਾਲ ਚ ਪਾ ਲਾਂਗੇ।
ਆਹ ਗੱਲ ਤੁਸੀਂ ਖਰਾਬ ਕਰਤਾ ਜੀ।
ਸਾਰੇ ਜਣੇ ਮੈਨੂੰ ਕਹਿੰਦੇ ਕੁਕਿੰਗ ਦੇ ਬਲੌਗ ਬਣਾਇਆ ਕਰੋ, ਮੈਂ ਕਿਹਾ ਅੱਜ ਕੁਕਿੰਗ ਦਾ ਬਣਾ ਲੈਂਦੇ ਆ, ਟੈਨਸ਼ਨ ਕਾਹਦੀ ਆ, ਆਪਾਂ ਘਰੇ ਹੀ ਹੁੰਨੇ ਆ।
ਗਰਮੀ ਤਾਂ ਲੱਗਦੀ।
ਤੁਸੀਂ ਕੀ ਪੱਕਾ ਜਿਹਾ ਲਾਣਾ ਹੈ? ਦੋਸਤੋ ਬੇਸਣ ਅਸੀਂ ਪਾ ਲਿਆ ਆ ਦੇਖੋ, ਤੇ ਵਿੱਚ ਆਪਾਂ ਪਾਵਾਂਗੇ ਪਨੀਰ। ਸਭ ਨੂੰ ਮਿਕਸ ਕਰਨਾ ਇਹਦੇ ਵਿੱਚ ਪਾ ਕੇ। ਪਨੀਰ ਪਾ ਲਿਆ, ਮਿਰਚਾਂ ਪਾ ਲਓ, ਦੂਰੋਂ ਯਾਰ ਦਿਖਣਾ ਨਹੀਂ, ਇੱਧਰ ਨੂੰ ਆ ਲੈ ਕੇ ਆਓ ਤੁਸੀਂ ਫੋਨ ਮਾੜਾ ਜਿਹਾ, ਸਾਰਿਆਂ ਨੂੰ ਪਤਾ ਵੀ ਲੱਗੇ ਨਾ ਕੀ ਪਾਇਆ ਵਿੱਚ। ਦੋਸਤੋ, ਇੱਕ ਰੈਟੀ ਵਿੱਚ ਪਨੀਰ ਪਾ ਲਿਆ ਤੇ ਆਹ ਵਾਲੀਆਂ ਮਿਰਚਾਂ ਪਾ ਲਈਆਂ ਆ ਤੇ ਹੁਣ ਵਿੱਚ, ਹਾਂ, ਤੇ ਵਿੱਚ ਪਾ ਲੈਣਾ ਨਮਕ।
ਕਰਿਆਟੀ 'ਚ ਪਨੀਰ ਸਿੱਟ ਦੇਣਾ, ਮਿਰਚਾਂ ਸਿੱਟ ਦੇਣੀਆਂ, ਮਤਲਬ ਕਿ ਜੋ ਮਿਸ਼ਰਣ ਬਣਾਇਆ ਸਾਰਾ ਕਰਿਆਟੀ 'ਚ ਇਹਦੇ ਵਿੱਚ ਸਿੱਟ ਦੇਣਾ, ਇੱਕ ਡੂੰਘੇ 'ਚ
ਸਾਰਾ ਪਾ ਦੇਣਾ।
ਨਮਕ ਪਾ ਲਓ,
ਸਾਰਾ ਇਕੱਠਾ ਕਰ ਦੇਣਾ।
ਸਾਰਾ ਹੀ।
ਹਲਦੀ ਪਾ ਲਓ।
ਨਹੀਂ ਨਹੀਂ, ਬਸ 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 ਬਸ।
ਜੇਕਰ ਤੁਸੀਂ ਥੋੜ੍ਹੀਆਂ ਮੋਟੀਆਂ ਲਾਲ ਮਿਰਚਾਂ ਪਾਉਣੀ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ।
ਲਾਲ ਮਿਰਚ ਹੈ ਹੀ ਨਹੀਂ ਕਰੇ ਤਾਂ।
ਉਹ ਤਾਂ ਹੈ ਨਹੀਂ ਗਿਆ, ਹੈਗੀਆਂ ਅੰਦਰ ਤਾਂ ਉੱਦਾਂ ਹੈਗੀਆਂ ਆ। ਤੇ ਹੁਣ ਆਪਾਂ ਵਿੱਚ ਪਾ ਲੈਣੇ ਪਿਆਜ਼ ਜਿਹੜੇ ਕੱਟੇ ਹੋਏ ਆ।
ਆਹ ਪਾਤੇ ਪਿਆਜ਼ ਚ ਕੱਟੇ ਹੋਏ ਤੇ ਸਾਰਾ ਮਿਕਸ ਕਰ ਦੇਣਾ।
ਸਾਰਾ ਮਿਕਸ ਕਰ ਦੇਣਾ।
ਸਾਰੇ ਮਿਸ਼ਰਣ ਨੂੰ ਕਰ ਦੇਣਾ ਜੀ ਮਿਕਸ। ਤੇ ਫਿਰ ਉਸ ਤੋਂ ਬਾਅਦ ਇਹਦੀ ਬਣ ਜਾਣੀ ਕਿ ਇਹ ਨਾ ਬਣਾਉਣਾ, ਇਹ ਪਤਲਾ ਕਰ ਦੇਣਾ ਬਿਲਕੁਲ
ਹਾਂ, ਪਾਣੀ ਪਾਣਾ ਵਿੱਚ।
ਸਾਰੇ 'ਚ, ਹੋਰ ਹੀ ਨਾ ਕੋਈ ਬਣਾ ਦੀ ਇਹਦਾ। ਅੱਧਾ ਕਿਲੋ ਪਨੀਰ ਖਰਾਬ ਕਰ ਦੇਣਾ ਇਹਨੇ।
ਬਾਅਦ ਚ ਇਰਾਦਾ ਹੁੰਦਾ ਕਿ
ਤੁਸੀਂ ਮਿੱਤਰੋ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕਿਉਂਕਿ ਕੋਸ਼ਿਸ਼ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ। ਕੋਸ਼ਿਸ਼ ਕਰਨੀ ਵਧੀਆ ਚੀਜ਼ ਹੁੰਦੀ ਹੈ। ਕੋਸ਼ਿਸ਼ ਕਰੋਗੇ ਤਾਂ ਅੱਗੇ ਤੋਂ ਅੱਗੇ ਤੁਸੀਂ ਕਾਮਯਾਬ ਹੋਵੋਗੇ। ਆਹ ਦੇਖੋ ਸਾਡਾ ਪੱਖਾ ਬੰਦ ਆ, ਤੇ ਪੱਖਾ ਬੰਦ ਇਸ ਕਰਕੇ ਕੀਤਾ ਆ ਕਿਉਂਕਿ ਤੁਹਾਨੂੰ ਜਿਹੜੀ ਸਾਡੀ ਆਵਾਜ਼ ਆ ਉਹ ਕਲੀਅਰ ਆਵੇ।
ਤੁਹਾਨੂੰ ਬਾਹਰ ਨਹੀਂ ਸਹੀ ਨਾ ਸੁਣੂਗੀ, ਗਰ ਗਰ ਵਿੱਚ ਆਏ
ਤੇ ਪਲੀਜ਼ ਸਾਡੇ ਲਾਈਕ ਜ਼ਰੂਰ ਕਰਿਆ ਕਰੋ। ਬਹੁਤ ਹੀ ਮੁਸ਼ਕਿਲ ਬਲੌਗ ਬਣਦਾ ਕੋਈ ਬਣਦਾ ਤਾਂ। ਬਣ ਗਿਆ
ਹੋਰ
ਤਾਂ ਉਹਦੇ 'ਚ ਹੀ ਗ੍ਰੈਂਡ 'ਚ ਹੀ ਕਰ ਦੇਣਾ ਸਾਰਿਆਂ ਨੂੰ ਮਿਕਸੀ
ਕਿਹੜੇ ਗ੍ਰਾਂਡ ਚ?
Grinder machine.
ਹਾਏ ਹਾਏ, ਸਵਾਦ ਹੀ ਨਹੀਂ ਆਉਣਾ ਕਿਸੇ ਚੀਜ਼ ਦਾ, ਨਾ ਪਤਾ ਲੱਗਣਾ ਕੀ ਪਨੀਰ ਪਾਇਆ ਆ ਤੇ ਮਿਰਚਾਂ ਪਾਈਆਂ ਆ ਕਿ ਅੱਧ ਉਹ ਪਾਇਆ। ਲਓ ਜੀ, ਸਾਡਾ ਹੋ ਗਿਆ ਮਿਸ਼ਰਣ ਤਿਆਰ। ਹੁਣ ਅਸੀਂ ਜਾਵਾਂਗੇ ਚੁੱਲ੍ਹੇ ਤੇ। ਚੁੱਲ੍ਹੇ ਧੁੱਪ ਬਹੁਤ ਆ ਅੱਜ, ਮੈਂ ਕਿਹਾ ਗੈਸ ਤੇ ਕਰ ਲੈਂਦੇ ਆ।
ਚੁੱਲ੍ਹੇ ਤੇ ਰਹਿਣ ਦੇ, ਗਰਮੀ ਜ਼ਿਆਦਾ ਆ, ਉਹ ਨਾ ਡਿੱਗਦੀ ਦਾ ਤੇ ਲੈਣੇ ਦੇਣੇ ਪੈਣ।
ਹੁਣ ਗਰਮੀ ਬਹੁਤ ਆ, ਗੈਸ ਬਚਾਉਂਦੇ ਬਚਾਉਂਦੇ ਖਾਤੇ ਸਾਰਾ ਫਿਰ ਵੀ। ਚਲੋ ਜੀ,
ਆਹ ਦਿਨਾਂ 'ਚ ਜੀ ਅਸੀਂ ਗੈਸ ਵਰਤੀ ਆ ਜਦੋਂ ਐ ਨਾ ਗਰਮੀ ਐ ਨਾ ਸਿਖਰ ਤੇ ਹੁੰਦੀ ਆ।
ਉਹ ਵੀ ਧੁੱਪ ਕਰਕੇ ਤਾਂ ਕਰਕੇ ਵਰਤਿਆ ਆ, ਨਹੀਂ ਤਾਂ
ਸਵੇਰੇ ਸ਼ਾਮ ਤਾਂ ਨਹੀਂ ਵਰਤੀਦਾ, ਕਿਉਂਕਿ ਟਾਈਮ ਜਿਹੜਾ ਹੋ ਗਿਆ ਆ ਉਹ ਹੋ ਗਿਆ 1:50 ਹੋ ਗਏ ਆ।
ਬੜਾ ਦੇਖੋ ਲੂਣ ਚਾ ਠੀਕ ਆ, ਲੂਣ ਠੀਕ ਆ, ਦੇਖੋ ਤਾਂ ਮਾੜਾ ਜਿਹਾ
ਲੂਣ ਚੈੱਕ ਕਰ ਸਕਦੇ ਆਪੋ ਹੀ। ਤੇ 1:50 ਟਾਈਮ ਹੋ ਗਿਆ ਆ ਤੇ ਦੁਪਹਿਰਾ ਚੜ੍ਹਿਆ ਆ।
ਲੂਣ ਘੱਟ ਆ, ਲੂਣ ਘੱਟ ਆ,
ਤੇ ਲੂਣ ਪਾ ਲਾ ਵਿੱਚ ਥੋੜ੍ਹਾ ਜਿਹਾ ਹੋਰ, ਮਿਰਚ ਨਾ ਜ਼ਿਆਦਾ ਹੋਵੇ।
ਮਿਰਚ ਵੀ ਘੱਟ ਆ, ਮਿਰਚ ਪਾ ਦਿੰਦੇ ਰੈੱਡ।
ਚੁਨਰੀ ਸਮਾਲ ਜੱਟਾ ਚੁਨਰੀ। ਤੇ ਦੇਖੋ ਸੁੰਡੀ ਕੀ ਬਣਾਉਂਦੀ ਅੱਜ। ਸੁੰਡੀ ਦੇਖਦੇ ਕੀ ਬਣਾਉਂਦੀ ਅੱਜ। ਸੁੰਡੀ ਦੀ ਨਵੀਂ ਰੈਸਪੀ ਅੱਜ ਤਿਆਰ ਹੋਊਗੀ। ਇਹ ਸੁੰਡੀ ਦੀ ਰੈਸਪੀ ਨਵੀਂ ਤਿਆਰ ਹੋਊਗੀ। ਤੇ
ਚਲੋ ਹੁਣ ਚਲੀਏ, ਸਮਾਨ ਅੰਦਰ ਰੱਖੀਏ।
ਬੰਦ ਕਰ ਦੋ ਹੁਣ।
ਗੈਸ ਆਪਾਂ ਲਾ ਲਿਆ ਨੀਚੇ।
ਹਾਂ, ਫੱਟੀ ਨਹੀਂ ਕਰੀ ਗਰਮ।
ਨੀਚੇ ਕਹਿੰਦੇ ਕੰਮ ਵਧੀਆ ਹੁੰਦਾ ਆ ਤਰੀਕੇ ਨਾਲ, ਤੇ ਇਸ ਕਰਕੇ ਨੀਚੇ ਆਪਾਂ ਕਰ ਰਹੇ ਹਾਂ ਸਾਰਾ ਜੋ ਵੀ ਕੰਮ ਹੈਗਾ।
ਮੈਂ ਪਰ ਗੈਸ ਨਹੀਂ ਉੱਡਦੀ।
ਮਿਸ਼ਰਣ ਆ ਜੀ, ਇਹਨੂੰ ਆਪਾਂ ਡੋਸੇ ਵਾਂਗੂ ਤਿਆਰ ਕਰ ਲੈਣਾ। ਇਹਦਾ ਡੋਸਾ ਨਹੀਂ ਤਿਆਰ ਕਰੀਦਾ, ਉੱਦਾਂ ਤਿਆਰ ਕਰਕੇ ਤੇ ਫਿਰ ਇਹਦਾ ਸਿਸਟਮ ਕਰਨਾ ਹੈ ਸਾਰਾ, ਤੇ ਫਿਰ ਗੱਲ ਬਣਨੀ ਆ। ਭਾਵੇਂ ਨੇ ਇੱਥੇ ਸੈੱਟ ਆ ਕੰਮ। ਆਹ ਦੇਖੋ ਜੀ, ਤਵਾ ਵੀ ਨਜ਼ਰ ਆ ਰਿਹਾ ਤੇ ਮੈਡਮ ਜਿਹੜੀ ਬਣਾ ਰਹੀ ਉਹ ਵੀ ਨਜ਼ਰ ਆ ਰਹੀ ਆ।
ਮਿਰਚ ਥੋੜੀ ਘੱਟ ਹੀ।
ਦੇਖਦੇ ਹੁਣ ਕੀ ਕੀ ਬਣਦਾ ਆ।
ਘੱਟ ਹੋ ਜਾ ਤੂੰ ਤਾਂ, ਸਾਡਾ ਗੈਸ ਫੂਕ ਦੇਣਾ ਇੱਕ ਮਿੰਟ 'ਚ ਹੀ। ਮਿਰਚ ਘੱਟ ਆ।
ਮਿਰਚ ਨਾ ਪਾਣੀ। ਲਓ ਜੀ, ਮਿਸ਼ਰਣ ਰੈਡੀ ਹੋ ਗਿਆ ਆ।
ਤੇਲ ਵੀ ਪਾਉਂਦੇ ਭਲਾ ਥੋੜਾ ਜਿਹਾ?
ਪਹਿਲੇ ਤੇਲ ਪਾ ਕੇ ਦੇਖ ਲੈ, ਪਹਿਲੇ ਉੱਦਾਂ ਬਣਾ ਕੇ ਦੇਖ ਲਾ, ਰੋਟੀ ਵਾਂਗੂ ਬਣਨਾ ਇਹ।
ਤੇਲ ਨਾ ਪਾਵਾਂ?
ਰੋਟੀ ਵਾਂਗੂ ਪਹਿਲੇ ਬਣਾ ਕੇ ਦੇਖ ਲਾ।
ਹੋਰ ਚੁੱਬੜ ਜਿਹਾ ਪਹਿਲਾਂ ਪਾ ਕੇ ਦੇ ਲੈਂਦੇ ਹਾਂ, ਬਾਅਦ ਚ ਨਾ ਪਾਵਾਂਗੇ। ਥੋੜਾ ਜਿਹਾ ਪਾ ਲੈਂਦੇ ਆ।
ਆਹ ਦੇਖੋ ਦੋਸਤੋ, ਤਵਾ ਆ, ਤੇਲ ਤੇ ਹਲਕਾ ਜਿਹਾ ਲਾ ਲਿਆ ਸੀ ਤੇ ਆਹ ਜਿਹੜਾ ਮਿਸ਼ਰਣ ਆ ਇਹ ਆਪਾਂ ਨੂੰ ਪਾਉਣਾ ਇਹਦੇ ਤੇ।
ਕਲਿਆਰਟੀ ਜ਼ਿਆਦਾ ਤਾਂ ਨਹੀਂ ਪੈ ਗਈ? ਕਲਿਆਰਟੀ।
ਆਹ ਮਿਸ਼ਰਣ ਜਿਹੜਾ ਆਪਾਂ ਇਹਦੇ ਤੇ ਪਾਉਣਾ ਹੈ ਹੁਣ।
ਹੋਰ ਗੈਸ ਨੂੰ ਥੋੜਾ ਤੇਜ਼ ਕਰ ਲੈਂਦੇ ਆ।
ਬਸ ਇਹਨੂੰ ਆਲੇ ਦੁਆਲੇ ਘੁਮਾ ਦੇਣਾ ਏਦਾਂ। ਬਸ ਬਸ, ਜ਼ਿਆਦਾ ਵੀ ਨਾ ਘੁਮਾ, ਉਨਾ ਕੁ ਘੁਮਾ।
ਬਸ, ਬਹੁਤ ਇੰਨਾ।
ਇਹ ਮਿੱਤਰੋ, ਆਪਾਂ ਇਹਨੂੰ ਆਮਲੇਟ ਵਾਂਗੂ ਤਿਆਰ ਕਰ ਲੈਣਾ ਹੈ। ਜਿੱਦਾਂ ਰੋਟੀ ਬਣਦੀ ਉੱਦਾਂ ਪਕਾ ਲੈਣਾ ਹੈ।
ਥੋੜਾ ਜਿਹਾ ਸੇਕ ਲੱਗਣ ਦੋ।
ਗਰਮੀ ਜ਼ਿਆਦੇ ਆ ਤੇ ਕੰਮ ਖਰਾਬ ਆ। ਘੇ ਘੂ ਤਾਂ ਨਹੀਂ ਲੱਗਦਾ ਇਹਨੂੰ ਕਿਤੇ? ਘੇ ਫਿਰਦਾ ਹੋਣਾ ਇਹਦੇ ਆਲੇ ਦੁਆਲੇ।
ਹੈਂ?
ਘੇ ਫਿਰਦਾ ਹੁਣ।
ਹਨਾ।
ਦੇਖ ਲੈ ਪਹਿਲੇ ਚੱਕ ਕੇ ਤਾਂ ਰੋਟੀ ਵਾਂਗੂ ਚੱਕ ਹੁੰਦਾ।
ਦੇਖ ਲੈਂਦੇ ਪਹਿਲਾਂ ਸੇਕ ਉਹਨੂੰ ਮਾੜਾ ਹੋਰ ਲੈਣ ਥੱਲਿਓ। ਪਹਿਲੀ ਵਾਰੀ ਦੋਸਤ ਲੱਗੇ ਅਸੀਂ ਵੀ ਬਣਾਉਣ, ਸਾਨੂੰ ਹਲੇ ਕੋਈ ਆਈਡੀਆ ਨਹੀਂ ਦਾ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਵੇਖਿਓ।
ਨਾਲ ਚਿੰਬੜਦਾ ਤਾਂ ਮੇਰੇ ਨਹੀਂ ਚਿੰਬੜਨ ਲੱਗਦਾ। ਚਿੰਬੜਦਾ।
ਥੱਲੇ ਉਹ ਲੂਜ਼ ਹੀ ਗਿਆ ਆ।
ਖੋਲ ਲੈ।
ਗੈਸ ਘੱਟ ਕਰ ਲਾ। ਲਓ ਜੀ, ਸਾਡਾ ਤਵਾ ਜਿਹੜਾ ਆ ਉਹ ਸੈੱਟ ਨਹੀਂ ਸੀਗਾ ਤੇ ਇਸ ਕਰਕੇ ਸਾਡੇ ਤੋਂ ਉਹ ਚੀਜ਼ ਨਹੀਂ ਬਣੀ ਜੋ ਅਸੀਂ ਬਣਾਉਣਾ ਚਾਹੁੰਦੇ ਸੀਗੇ।
ਸਭ ਕੁਝ ਖਰਾਬ ਹੋ ਗਿਆ।
ਤੇ ਹੁਣ
ਹੁਣ ਅਸੀਂ ਖਰਾਬ ਨਹੀਂ ਕਰਨਾ ਕੁਝ ਵੀ, ਅਸੀਂ ਇਹਦੇ ਕੱਢਾਂਗੇ ਪਕੌੜੇ।
ਕਿਉਂਕਿ ਇਹ 'ਚ ਪਨੀਰ ਪਨੂਰ ਸਾਰਾ ਪਚਰ ਕੇ ਪਾਇਆ ਸੀ ਤੇ ਹੁਣ ਆਪਾਂ ਇਹਦੇ ਪਕੌੜੇ ਕੱਢਾਂਗੇ। ਤੇ ਉਹ ਜਿਹੜਾ ਸਾਡਾ ਤਵਾ ਹੈ ਉਹ ਮੋਟਾ ਜ਼ਿਆਦਾ, ਉਹਦਾ ਚੀਜ਼ ਚਿੰਬੜਦੀ ਆ, ਰੋਟੀ ਟਾਈਪ ਨਹੀਂ ਬਣਦੀ ਪਈ ਹੈਗੀ। ਉਹਨੂੰ ਤਵਾ ਜਿਹੜਾ ਸਪੈਸ਼ਲ ਹੁੰਦਾ ਉਹਦੇ ਲਈ, ਤੇ ਸਾਨੂੰ ਪਤਾ ਨਹੀਂ ਸੀ ਤਵਾ ਸਪੈਸ਼ਲ ਹੁੰਦਾ ਉਹਦੇ ਲਈ।
ਤਵਾ ਦੂਜਾ ਚਾਹੀਦਾ ਆ। ਉਹ ਕਿੱਥੇ ਗਈ ਉਹ ਤਲਣ ਵਾਲੀ ਕੜਛੀ ਜੀ?
ਹਾਂ, ਤੇਰੇ ਮਗਰ ਪਈ।
ਮੈਂ ਵੀ ਸੁੱਟੀ ਇਹਨੂੰ ਸਾਫ਼ ਕਰੋ ਮਾੜਾ ਜਿਹਾ। ਡੈਡੀ, ਪਾਉਣਾ ਤੇਲ।
ਤੇ ਆਪਾਂ ਹੁਣ ਇੱਦਾਂ ਕੀਤਾ, ਉਹਦੇ ਵਿੱਚ ਪਿਆਜ਼ ਸਿੱਟ ਕੇ ਤੇ ਉਹਦੇ ਆਪਾਂ ਪਕੌੜੇ ਕੱਢਣ ਲੱਗੇ।
ਉਧਰ ਨੂੰ ਕਰੋ, ਉਧਰ ਨੂੰ ਕਰ ਦੋ, ਕਰ ਦੋ, ਕਰ ਦੋ। ਆਪਾਂ ਉੱਤੇ ਪਾਉਣਾ ਤੇਲ।
ਉਹ ਮੈਂ ਤਾਂ ਕੋਈ ਨਹੀਂ।
ਅਸੀਂ ਗੈਸ ਵੀ ਫੂਕਿਆ।
ਚੱਲ ਹੁਣ ਉਹ ਖਰਾਬ ਥੋੜੀ ਕਰਨਾ ਸਮਾਨ ਜਿਹੜਾ ਹੈਗਾ।
ਆਹੋ, ਉਹ ਤਾਂ ਨਹੀਂ ਖਰਾਬ ਕਰਨਾ, ਬਟ ਜੇ ਤੁਸੀਂ ਬਣਾਉਣਾ ਹੈ ਇਦਾਂ ਦਾ ਕੁਛ ਤਾਂ ਜ਼ਰੂਰ ਤਵਾ ਲੈ ਲਿਓ, ਤਵਾ ਹੋਣਾ ਜ਼ਰੂਰੀ ਆ।
ਤਵਾ ਉਹਦੇ ਲਈ ਸਪੈਸ਼ਲ ਹੁੰਦਾ, ਉਹਨਾਂ ਚੀਜ਼ ਚਿੰਬੜਦੀ ਨਹੀਂ ਹੈਗੀ। ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਜੇ ਤੁਸੀਂ ਇਹ ਚੀਜ਼ ਬਣਾਈ ਆ ਤਾਂ ਸਾਨੂੰ ਦੱਸਿਓ ਇਹਦਾ ਕੋਈ ਹੱਲ ਹੋਰ ਹੈਗਾ ਤਾਂ।
ਕਿੱਦਾਂ ਬਣਾਈ ਦੀ ਆ।
ਤੇ ਸਾਡਾ ਤਾਂ ਦੇਖੋ ਆਹ ਬਣ ਗਿਆ, ਨਾਲ ਚਿੰਬੜੀ ਨਹੀਂ, ਰੋਟੀ ਬਣੀ ਨਹੀਂ ਚੰਗੀ ਤਰ੍ਹਾਂ ਦੀ। ਜਾਂ ਤਾਂ ਸਾਡੇ ਤੋਂ ਜ਼ਿਆਦਾ ਪਤਲਾ ਹੋ ਗਿਆ ਸਮਾਨ ਤੇ ਜਾਂ ਜ਼ਿਆਦਾ ਮੋਟਾ ਹੋ ਗਿਆ, ਇਹਨਾਂ ਪਤਾ ਨਹੀਂ।
ਹਾਂ, ਇਹ ਪਤਾ ਨਹੀਂ ਮੈਨੂੰ ਤਾਂ ਯਾਰ ਤਵੇ ਦੀ ਮੈਨੂੰ ਪ੍ਰੋਬਲਮ ਲੱਗਦੀ ਸਾਰੀ।
ਇਹ 'ਚ ਕਰਿਆਟੀ ਪਾ ਲਾ ਹੋਰ,
ਕਿਉਂ?
ਜ਼ਿਆਦਾ ਪਤਲਾ ਨਹੀਂ ਹੈਗਾ।
ਦੇਖ ਲੈਨੇ ਆ, ਜ਼ਰਾ ਪਤਲਾ ਹੈ,
ਤਾਂ ਠੀਕ ਆ ਜੀ।
ਕਿਉਂਕਿ ਜ਼ਿਆਦਾ ਫੇਰ ਕੀ ਬਹੁਤ ਮਿਸ਼ਰਣ ਚਾਹੀਦਾ ਸਾਨੂੰ, ਉਹ ਪਕਾਉਣੇ ਪੈਣਾ ਸਮਾਨ ਹੋਰ। ਖਿੱਲਰਦਾ ਨਾ ਇਦਾਂ, ਕਦੈਟੀ ਪੈਣੀ ਸੀ। ਚੱਲ ਕੋਈ ਨੀ।
ਹੁਣ ਹੋ ਲੈਂਦੇ ਇਦਾਂ ਪਹਿਲੇ। ਨਾ ਛੇੜ, ਨਾ ਛੇੜ, ਨਾ ਛੇੜ, ਖਿੱਲਰ ਜਾਣਾ ਸਾਰੇ ਇਹ। ਫਿਰ ਵੱਜ ਲੈਂਦੇ ਨੂੰ ਇਦਾਂ ਵੱਜ ਲੈਂਦੇ।
ਜਸਲੀਨ ਵਿਚਾਰੀ ਰੋ ਰੋ ਕੇ ਪਾਗਲ ਹੋ ਗਈ। ਦੇਖ ਲਓ, ਮੈਂ ਆਪਣੇ ਨਿਆਣੇ ਨੂੰ ਵੀ ਰਵਾਇਆ। ਚਲੋ
ਸਾਰੇ ਪਾਸੇ ਬਣ ਚੇਂਜ ਕਰ।
ਕੋਸ਼ਿਸ਼ ਤਾਂ ਕੀਤੀ ਆ, ਕੋਸ਼ਿਸ਼ ਕਰਨੀ ਚਾਹੀਦੀ ਹੈ ਜੇ ਕੁਝ ਨਹੀਂ ਵੀ ਆਉਂਦਾ ਤਾਂ। ਪਨੀਰ ਪਾਇਆ ਨਾ ਇਹਦੇ ਵਿੱਚ, ਪਨੀਰ ਪਤਾ ਨਹੀਂ ਪਨੀਰ ਨਾਲ ਜਾਂ ਇਕੱਠਾ ਹੋਣ ਦਿਆ ਜਾਂ ਕੀ ਪ੍ਰੋਬਲਮ ਆ, ਇਹ ਨਹੀਂ ਸਾਨੂੰ ਸਮਝ ਲੱਗੀ।
ਹੁਣ ਆਪਾਂ ਇਦਾਂ ਕੀਤਾ, ਇਹਨਾਂ ਚੀਜ਼ਾਂ ਨੇ ਬਣਾ ਲਏ ਸੀ ਪਕੌੜੇ,
ਹਾਂ,
ਪਨੀਰ ਪਕੌੜਾ ਤੇ ਆਪਣਾ ਮਿਕਸ ਪਕੌੜਾ ਬਣਾ ਲਿਆ।
ਮਿਕਸ ਪਕੌੜਾ, ਵਿੱਚੇ ਹੀ ਪਨੀਰ, ਵਿੱਚੇ ਹੀ।
ਇਹਦਾ ਜਿਹੜਾ ਟੇਸਟ ਆ ਉਹ ਅਲੱਗ ਹੀ ਹੋਣਾ ਆ, ਸਾਰਿਆਂ ਤੋਂ ਡਿਫਰੈਂਟ ਪਕੌੜਾ ਬਣਨਾ ਇਹ।
ਸਹੀ ਗੱਲ, ਅਲੱਗ ਹੋਣਾ ਉਹਦਾ।
ਪਨੀਰ ਪਚਰ ਕੇ ਵਿੱਚ ਪਿਆਜ਼ ਤੇ ਹੁਣ ਆਲੂ ਸੁੱਟ ਕੇ,
ਪਿਆਜ਼, ਆਲੂ, ਮਿਰਚਾਂ, ਲੂਣ, ਹਲਦੀ ਸਭ ਕੁਝ ਹੀ ਪਾਇਆ।
ਤੇ ਇਹਦਾ ਥੋੜਾ ਅਲੱਗ ਚੀਜ਼ ਬਣਨੀ ਹੈ। ਤੇ ਆਹ ਜਿਹੜੀ ਅਲੱਗ ਸਾਡੀ ਬਣੀ ਹੈ, ਤੁਸੀਂ ਦੇਖਦੇ ਹੀ ਹੋ। ਇਹ ਚਮਚੇ ਨੂੰ ਨੀ ਲਾਤੀ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਨਜ਼ਰ ਲੱਗ ਗਈ ਕਰੇ ਗਏ ਨੂੰ।
ਨਜ਼ਰ ਚੜ੍ਹਨ ਤੇ ਪਹਿਲੇ ਲੱਗ ਗਈ।
ਆਹ ਚੀਜ਼ ਬਣੀ ਇਹਦੀ।
ਡੈਡੀ ਕਹਿੰਦੇ ਮੈਨੂੰ ਪਤਾ ਹੀ ਸੀ ਆਹ ਕੁਛ ਹੋਣਾ। ਦੇਖੋ ਕਿੱਦਾਂ ਮੈਂ ਪਸੀਨੇ ਨਾਲ ਭਿੱਜੀ ਇੰਨੀ ਗਰਮੀ ਵਿੱਚ।
ਹਾਂ, ਬਹੁਤ ਸਵਾਦ ਬਣਨੀ ਚੀਜ਼,
ਬਹੁਤ ਬਹੁਤ ਜ਼ਿਆਦਾ।
ਕਿਉਂਕਿ ਉਹ ਕੱਚੀ ਇੰਨੀ ਸਵਾਦ ਆ, ਜਿਹੜੇ ਹੱਦ ਪਕਾਈ
ਆਹੋ ਆਹੋ, ਬਹੁਤ ਸਵਾਦ ਬਣਦੀ ਓਦਾਂ ਇਹ।
ਉਹਦੇ ਹੀ। ਮੈਂ ਕਹਿੰਦਾ ਉਹ ਵੀ ਸਿੱਟ ਲੈ ਇਹਦੇ,
ਆਹੋ, ਏਦਾਂ ਹੀ ਕਰਨੀ ਆ। ਉਹਦਾ ਮੈਂ ਕਿਹਾ ਹਲੇ ਥੋੜਾ ਜਿਹਾ ਹੋ ਲੈਣ ਦੋ।
ਉਹ ਵੀ ਨਾਲੇ ਹੋ ਜਾਣੀ, ਉਹ ਵੀ ਸੰਘਣੀ ਹੋ ਜਾਣੀ।
ਕਰਿਆਟੀ।
ਹੋਰ ਇਹਦੇ ਸਿੱਟ ਦੇ ਵਿੱਚ ਇਹਨਾਂ ਨੂੰ ਵੀ ਕੱਢ ਦੇ ਗੋਲੇ ਗੋਲੇ ਕਰਕੇ
ਮੈਨੂੰ ਤਾਲੀ ਜਾਓ ਅੱਜ ਇੱਥੇ।
ਸਿੱਟ ਲਾ। ਹੋਰ ਜਿੱਥੇ ਤੇਲ ਪਾਇਆ ਉਹ ਸਿੱਟੀ। ਲਓ ਜੀ, ਹੋ ਗਿਆ ਬਣ ਕੇ ਰੈਡੀ ਤੇ ਸਟੈਡੀ ਗੋ ਇੰਡੀਆ ਗੋ।
ਲਿਆਓ ਪਲੇਟ।
ਗਰਮੀ ਨਾਲ ਹੋ ਗਿਆ ਬੁਰਾ ਹਾਲ ਤੇ ਤੇਲ ਵੀ ਹੋ ਗਿਆ ਖਤਮ ਸਾਡਾ ਕਿੰਨਾ ਹੀ ਅੱਜ, ਤੇ ਕੰਮ ਵੀ ਜਿਹੜਾ ਸਾਡਾ ਹੋ ਚੱਲਿਆ ਸਾਰਾ ਹੀ।
ਪਰ ਅਸੀਂ ਖਰਾਬ ਨਹੀਂ ਕੁਝ ਜਾਣ ਦਿੰਦੇ ਹੁੰਦੇ, ਬਣਾ ਲੈਂਦੇ ਹੁੰਦੇ ਸਭ ਕੁਛ ਹੀ।
ਵਧੀਆ ਬਣੀ ਹੋਣੀ ਚੀਜ਼ ਆ।
ਬੰਦ ਕਰਤਾ, ਦੱਸ ਉਹਨੂੰ। ਹਾਂ, ਤੁਹਾਨੂੰ ਖਾਣ ਦੀ ਪਈ, ਉਹਨੂੰ ਬੰਦ ਕਰਤਾ। ਮੈਂ ਕਿਹਾ ਉਹ ਜੰਮਣ ਕਰ ਦਿੰਦੇ ਆ ਉਹ।
ਬਾਕੀ ਹੱਥ ਚੀਜ਼ ਆ।
ਮੈਨੂੰ ਯਾਰ ਤਾਂ ਕਰੀ ਜਾ, ਮੈਨੂੰ ਤਲਾਈ ਜਾਓ ਇੱਥੇ।
ਮੈਂ ਕਹਿੰਦਾ ਦੁਨੀਆ 'ਚ ਕੋਈ ਇਦਾਂ ਦੀ ਚੀਜ਼ ਬਣੀ ਨਹੀਂ ਹੋਣੀ ਜਿਹੜੀ ਆਪਾਂ ਬਣਾਈ ਆ,
ਹਾਂ।
ਨਾ ਹੀ ਮੈਂ ਕਿਤੇ ਖਾਧੀ ਹੋਣੀ ਇਹ ਚੀਜ਼।
ਬਾਕੀ ਸਵਾਦ।
ਤੇਲ ਬਹੁਤ ਲੱਗਣ ਨਾਲ ਪਰ ਉਹਨਾਂ ਦੇ ਗੈਸ ਫੁੱਲ ਰੱਖ, ਤੇਲ ਲੱਗਾ ਬਹੁਤ ਜ਼ਿਆਦਾ ਉਹਨੂੰ। ਤੇਲ ਹੀ ਬਹੁਤ ਲੱਗਾ ਉਹਦੇ ਨਾਲ, ਤੇਲ ਹਲਕਾ ਲੱਗਦਾ ਮੈਨੂੰ ਇਹ।
ਸਵਾਦ ਤਾਂ ਬਹੁਤ ਬਣੇ। ਉੱਪਰ ਕਾਲਾ ਨਮਕ ਪਾ ਕੇ ਨਾ, ਕਾਲਾ ਨਮਕ ਪਾ ਕੇ ਕਰਾਂਗੇ।
ਪਾਸੇ ਚੇਂਜ ਕਰਦੇ ਇਹਨਾਂ ਦੇ ਹੁਣ।
ਰੁਕ ਜਾਓ, ਥੱਲੇ ਹੋ ਤਾਂ ਲੈਣ ਦੋ।
ਲਓ ਜੀ, ਰੋਟੀ ਨਾਲ ਪਨੀਰ ਵਾਲੇ ਪਕੌੜੇ। ਕਿਹੜੇ ਬਣਾਏ ਅੱਜ ਅਸੀਂ? ਪਨੀਰ ਵਾਲੇ ਪਕੌੜੇ। ਨਾਲ ਇਹ ਬਣਾਈ ਹੈ ਜੀ ਚਾਹ। ਚਾਹ ਕਿਤੇ ਮੇਰੀ ਯਾਰ? ਚਾਹ ਆ ਗਈ, ਚਾਹ। ਨਾਲ ਹੈਗੀ ਚਾਹ ਤੇ ਨਾਲ ਪਨੀਰ ਵਾਲੇ ਪਕੌੜੇ। ਆਰੇ ਕਰਦੀ ਅੱਗੂ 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 ਅੱਗੂ।
ਆ ਮੈਨੂੰ ਵੀ ਦੇ ਦੋ। ਮੈਂ।